ਮੇਰਾ ਨਾਮ ਬਲਵਿੰਦਰ ਸਿੰਘ ਹੈ ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਾਲਾ ਜ਼ਿਲ੍ਹਾ ਮੇਰਾ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਨੂੰ ਕੰਪਲੀਟ ਮੈਨੂੰ 12 ਮਹੀਨੇ ਹੋਈ ਹੈ ਕਿਸ ਤਰ੍ਹਾਂ ਦੇ ਨਾਲ ਗਏ ਸੀ ਮੈਂ ਇਥੋਂ ਦਿੱਲੀ ਦਿੱਲੀ ਤੋਂ ਬੰਬੇ ਗਿਆ ਸੀ ਬੰਬੇ ਤੋਂ ਮੈਂ ਗਿਆ ਸੀ ਐਮਸਟਰਡਮ ਨੀਦਰਲੈਂਡ ਉਹ ਤੋਂ ਫੇਰ ਮੇਰੀ ਫਲੈਟ ਚੱਲੀ ਉੱਥੋਂ ਮੈਂ ਸਿੱਧਾ ਗਿਆ ਸੁਰੀ ਨੇ ਮੰਗਿਆ ਸੁਰਿਨੇਮ ਤੋਂ ਗੁਆਨਾ ਗਿਆ ਫਿਰ ਉੱਥੋਂ ਬੱਤਰੇ ਕਣੇ ਜੰਗਲਪਾਰ ਕੀਤਾ ਅਮਾਜੋਨ ਜੰਗਲਪਾਰ ਕੀਤਾ ਵਾ ਅਮਾਜੋਨ ਜੰਗਲਪਾਰ ਕੀਤਾ ਪੱਤਰੇ ਕਣੇ ਮੇਰੇ ਨਾਲ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਹੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫਿਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕ੍ਰੋਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਾ 7-8 ਦਿਨ ਬ੍ਰਾਜ਼ਿਲ ਰਹਾ ਉੱਥੇ ਉੱਥੋਂ ਫਿਰ ਗਿਆ ਬਿਲੀਵੀਆ ਹਰੇਕ ਮਲਕੇ ਗਾਹ ਦੇ ਗੱਡ ਡਾ ਡਾ ਜੀ ਏਜੰਟ ਦਾ ਏਜੰਟ ਦਾ ਲਿੰਕ ਹੁੰਦੇ ਆ ਉੱਥੇ ਮਤਲਬ ਕਿ ਡੌਂਕਰਾਂ ਨਾਲ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਡ ਨੂੰ ਫੋਡ ਦਿਖਾਉਂਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਂਦਿਆ ਵਾ ਇਹਨੂੰ ਅੱਗੇ ਡ੍ਰੌਪ ਕਰਨਾ ਵਾ ਤੇ ਉਤੋਂ ਗਾਹ ਦੇ ਗਾਂ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਇੱਥੇ ਉੱਥੇ ਰਹਿ ਆ ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਏਜੰਟਾ ਨਾ ਜਿੰਨੇ ਵੀ ਏਜੰਟਾ ਹੈਗੇ ਆ ਕਿ ਪਿੱਛੋਂ ਇਹਨਾਂ ਦੇ ਲਿੰਕ ਹੁੰਦਾ ਸਾਰੇ ਫਿਰ ਇੱਕ ਬੰਦੇ ਨਾਲ ਇਹਨਾਂ ਦਾ ਕਿ ਡੌਂਗਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾ ਦਿੱਤੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ 1 ਲੱਖ 2 ਲੱਖ ਕਰੋ ਫੜ ਲਿਆ ਵਾ ਗਾ ਕਿੰਨੇ ਪਹੁੰਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇਦਾ ਕਰੋ ਤੇ ਗਾ ਲੱਖ ਪਹੁੰਚਾਉਂਦੇ ਆ ਕਿ ਆ ਫਿਰ ਡੌਂਗਰ ਫਿਰ ਸਭ ਕਹਿੰਦੇ ਕਿ ਹਾਂ ਉਹਨੇ ਪੈਸੇ ਲੋਰ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਫਿਰ ਹੋਰ ਡਿਮਾਂਡ ਕਰਦੇ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ ਮੈਂ ਕਲੰਬੀਆ ਦੇ ਵਿੱਚ ਤੁਸੀਂ ਰਹੇ ਹੋ ਮੈਂ ਕਲੰਬੀਆ 'ਚ 6 ਮਹੀਨੇ ਰਹਾ 6 ਮਹੀਨੇ 6 ਮਹੀਨਿਆਂ ਤੇ 7 6-7 ਮਹੀਨੇ ਹਾਂ ਜਦੋਂ ਤੁਹਾਨੂੰ ਉੱਥੇ ਲੈ ਕੇ ਜਾ ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉੱਥੇ ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ ਉੱਥੇ ਚੱਲ ਗਏ ਸੀ ਦੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ ਤੇ ਉਹ ਮੁੰਡੇ ਫਿਰ ਗਾਂ ਚੱਲ ਗਏ ਉਹਨਾਂ ਨੇ ਏਜੰਟ ਨੇ ਗਾਪ ਭੇਜ ਤੁਹਾਨੂੰ ਤੇ ਕੁਝ ਮੁੰਡੇ ਰਿਪੋਰਟ ਹੋ ਕੇ ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਆ ਕੇ ਸੀ ਤੇ ਮੈਨੂੰ ਇੱਕ ਹੋਰ ਏਜੰਟ ਨੇ ਚੈੱਕ ਮਤਲਬ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਮ 'ਚ ਲੈ ਗਏ ਸੀ ਮੈਨੂੰ ਕਿਤੇ ਕਿ ਕਹਿੰਦਾ ਤੁਹਾਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ਿਫਟ ਕਰਨਾ ਵਾ ਤੇ ਉਤੋਂ ਫਿਰ ਇਹਨਾਂ ਮੈਨੂੰ ਮਾਫੀ ਨੇ ਚੁਕਾਤਾ ਸੀ ਮਾਫੀਆ ਚ ਡੰਕਣਾ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਇਹਨਾਂ ਮਾਫੀ ਚੁਕਾਤਾ ਹੀ ਮੈਨੂੰ ਮਾਫੀਆ ਨੇ ਤੇ 5-6 ਮਹੀਨੇ 5-6 ਮਹੀਨੇ ਮੈਂ ਬੰਦ ਰਿਆ ਕਰੋਮ ਜਮੈਂ 5-6 ਮਹੀਨੇ ਰੱਖਿਆ 5-6 ਮਹੀਨੇ ਰੱਖਿਆ ਨਾ ਰੋਮ ਜਮੈਂ ਮੇਰੇ ਤੋਂ ਫੋਨ ਨਹੀਂ ਖੋਲੇ ਸੀ ਮੇਰੇ ਤੋਂ ਪਾਸਪੋਰਟ ਵਗੈਰਾ ਸਭ ਕੁਝ ਹੋਲੇ ਸੀ ਮੇਰੇ ਤੋਂ ਰੋਟੀ ਪਾਣੀ ਕੁਛ ਨਹੀਂ ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਨੇ ਖਾਂਦੇ ਹਾਂ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਹੇ ਬੰਦੇ ਡੌਗਨ ਆਕਰ ਨੂੰ ਪੈਸੇ ਦੇ ਕੇ ਤੇ ਉਹਦੇ ਤੋਂ ਫੜਾ ਕੇ ਮਲਕੇ ਬਿਸਕਟ ਲੈ ਕੇ ਆਉਂਦੀ ਸੀ ਜਾਂ ਬਿਸਕਟ ਵੀ ਉਹ ਵੀ ਬਿਸਕਟ ਵੀ ਦਿੰਦੇ ਸੀ ਇਹਨੇ ਬਿਸਕਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਤੇ بارش ਦਾ ਪਾਣੀ ਬਹੁਤ ਪੀ ਛੜਿਆ ਉੱਥੇ ਹੂੰ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਉੱਥੇ ਤੁਹਾਡੇ ਨਾਲ ਵੀ ਕੋਈ ਹੋਰ ਵੀ ਹੁੰਦੇ ਸੀ ਤੇ ਹੋਰ ਇਸ ਤਰ੍ਹਾਂ ਮੇਰੇ ਨਾਲ ਮੁੰਡੇ ਗਈ ਇਹ ਵੀਡੀਓ ਸਾਡੇ ਉਧਰ ਜਿਹੜੀ ਇੱਕ ਵੀਡੀਓ ਚੱਗੀ ਹੋਈ ਹੂੰ ਹੂੰ ਉਹਦੇ ਵਿੱਚ ਦੇਖਿਆ ਗਿਆ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਉਹਦੇ ਸਰੀਰ ਦੇ ਤੇ ਟੌਰਚਰ ਕਰਦੇ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਸ਼ੁਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਬਾਅਦ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਜ ਇਸ ਤਰ੍ਹਾਂ ਦੀ ਮੌਤ ਬਹੁਤ ਆਈ ਆ ਹਾਂ ਇੱਕ ਮੁੰਡਾ ਸੰਗਰੂਰ ਦਾ ਹੀ ਮੁੰਡਾ ਇੱਕ ਸੰਗਰੂਰ ਦਾ ਹੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬੀਆ ਅੱਜ ਤੋਂ 1.5 ਸਾਲ ਹੋ ਗਏ ਉਹ ਅੱਜ 1.5 ਸਾਲ ਹੋ ਗਏ ਅਈ ਤੇ ਕੋਈ ਪਤਾ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਇਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ ਇੱਕ ਡੇਢ ਸਾਲ ਹੋ ਗਏ ਬੰਦੇ ਉਹ ਗਾਇਬ ਆ ਮੇਰੇ ਜਿਹਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਮੇ ਸੀ ਮੁੰਡੇ ਤੇ ਡੇਢ ਸਾਲ ਹੋ ਗਏ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ ਕਿੱਥੇ ਜਾ ਕੇ ਮਰ ਗਏ ਹੈ ਇਹ ਨਹੀਂ ਪਤਾ ਨਾ ਤੁਹਾਨੂੰ ਤਾਂ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈਡੀ ਹੋ ਗਏ ਸਾਨੂੰ ਲੱਗਦਾ ਮਰ ਗਏ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਹੈ ਲੱਭਣ ਦੀ ਪਰ ਨਹੀਂ ਲੱਭੇ ਉਹ ਮੁੰਡੇ ਡੌਂਕਰ ਆ ਦੇ ਬੁਣ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡੌਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕੀ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਛ ਏਜੰਟ ਮਾਰੇ ਹੁੰਦੇ ਆ ਇਹ ਫੋਨ ਕਰ ਦਿੰਦੇ ਆ ਕਿ ਨਾ ਪਿੱਛੇ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਦੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲੋਂ ਮੈਂ ਹੋਰ ਥੋੜੇ ਪੈਸੇ ਵੜਾ ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰ ਹੁੰਦਾ ਕਿ ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਔਰ ਇਹ ਅਮਰਪੁਰ ਦੇ ਹੀ ਦੋਨੋਂ ਦੋ ਅਮਰਪੁਰ ਦੇ ਏਜੰਟ ਸੀ ਦੋਨੋਂ ਹੀ ਹਾਂ ਕਾਰਵਾਈ ਵੀ ਹੋਈ ਔਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰ ਵੀ ਹੋਈ ਹੈ ਜੇ ਕਾਰ ਵੀ ਕਰਨ ਦੇ ਆ ਜੇ ਹਾਂ ਕਰ ਰਹੇ ਹਾਂ ਕਰਦੀ ਜਾਰੀ ਰੱਖੀਏ ਕਾਰ ਵੀ ਕੋਈ ਕਪੂਰ ਨੇ ਤਾਂ ਜਿਵੇਂ ਤੁਸੀਂ ਕਪੂਰ ਫਿਲ ਦਾ ਨਾਲ ਸੰਬੰਧਤ ਉਹ ਨੌਜਵਾਨ ਕੋਈ ਕਪੂਰ ਫਿਲ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ ਹੈਗੇ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਗਏ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਹਾਂ ਆਫ ਦਾ ਕੈਮਰਾ ਜਿਵੇਂ ਕਿਸੇ ਕੋਲ ਰਸਿਆ ਕੋਲ ਆ ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤਵਾਏ ਗੁਪਤਵਾ ਮੁੰਡੇ ਆਈ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨਾਂ ਤਦਾਦ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਇਸ ਵਕਤ ਫਸੇ ਹਰੇਕ ਕੰਟਰੀ ਫਸੇ ਮੁੰਡੇ ਗੁਆਟੇਮਾਲਾ ਫਸੇ ਆ ਮੈਕਸੀਕੋ ਫਸੇ ਮੁੰਡੇ ਹਰੇਕ ਕੋਈ ਨਿਕਲਣ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਚੰਗਲ ਚੋਂ ਨਿਕਲੇ ਪਹਿਲਾਂ ਮੈਨਾਂ ਭੱਜ ਕੇ ਨਿਕਲਿਆ ਸਰ ਕੀ ਕਾਹਛ ਤੁਹਾਨੂੰ ਕੁਛ ਨਹੀਂ ਮੈਨੂੰ ਪੈਸੇ ਦੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੀ ਤੇ ਫਿਰ ਉਹਨਾਂ ਦਾ ਮੈਂ 24 ਘੰਟੇ ਮੰਗੇ ਜੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦੋ ਮੈਨੂੰ ਮੈਂ ਤੁਹਾਨੂੰ ਪੈਸੇ ਘਰੋਂ ਪਾ ਦੇਣਾ ਵਾ ਤੇ ਸਵੇਰ ਦੇ ਸੱਤ ਸਾਢੇ 4 ਵਜੇ ਰਾਤ ਦੇ ਮੈਂ ਮੈਂ ਭਜਨਾ ਸੀ ਬੰਦੇ ਤੋਂ ਤੇ ਸਾਢੇ 7 ਵਜੇ ਮੀਂਹ ਪੈਣ ਦੇ ਉੱਥੇ ਬਨਾਮਾ ਦੇ ਕੋਲ ਤੇ ਸਾਢੇ 7 ਵਜੇ ਫਿਰ ਮੈਂ ਤੋਂ ਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂ ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ ਮੈਨੂੰ ਲੱਗਿਆ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ ਜਮਣ 10 ਕਿਲੋਮੀਟਰ ਦੂਰ ਸ਼ਹਿਰ ਚੋਂ ਜਿੱਥੇ ਕੰਮ ਕਰਦਾ ਸੀ ਉਹ ਵੀਰ ਤੇ ਉਹ ਵੇਲੇ ਭਾਉ ਕੰਮ ਕਰਨ ਦਾ ਸੀ ਉੱਥੇ ਤੇ ਉਹ ਜਿੱਦ ਤੱਕ ਉਹ ਮੈਨੂੰ ਕਹਿ ਰਿਹਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਹ ਥਾਂ ਬਦਲ ਛੱਡ ਦੇਣਾ ਵਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕਿ ਕਿਉਂ ਪੰਜਾਬੀ ਸੀ ਨਹੀਂ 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 ਉਹ ਉਧਰਲਾ ਸਪੈਨਿਸ਼ ਸੀ ਮਨੇ ਨਹੀਂ ਉਹ ਉੱਥੇ ਹੈ ਹੀ ਨਹੀਂ ਸੀ ਤੇ ਸਪੈਨਿਸ਼ ਸੀ ਨਹੀਂ ਕੀ ਕਹ ਕੇ ਕੀ ਕਹਿਆ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦਿਆਂਗੇ ਤਾਂ ਮਾਰ ਦੇਣਗੇ ਉਹ ਤਾਂ ਮਾਰ ਦੇਣਗੇ ਉਹ ਤਾਂ ਟੋਰਚੇ ਕਰ ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ। ਅੱਜ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਰਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਉਹ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ ਵਿੱਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀ ਸੀ ਤੁਹਾਨੂੰ ਵੀ ਉਹ ਸਾਡੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕੋਈ ਇਹਨੂੰ ਰੋਜ਼ਾਨਾ ਪਸੀਨੇ ਦਿੰਦੇ ਸੀ ਡਰਾਉਂਦੇ ਸੀ ਫਿਰ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜੇ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਇਹਨਾਂ ਨੇ ਏਜੰਡਰ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਫਿਰ ਉਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬਣੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਦਾਈ ਹੈ ਸੋ ਉਹਨਾਂ ਨੇ ਇਹਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਆ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ ਜਿਹਨਾਂ ਨੂੰ ਜੇਬਿੱਟੋ ਇਹ ਪੱਜਕੇ ਆਇਆ ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਅਮੀਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ ਗਰੀਬ ਨੇ ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆ ਹੀ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਬਾਬਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਹੈ ਸਾਰਾ ਕੁਝ ਮੇਰੀ ਪੈੜੀ ਆ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਪਾਣ ਚਾਹੁੰਦਾ ਹਾਂ ਇਹ ਕੱਲਾ ਹੀ ਜਿਹੜਾ ਹੈਗਾ ਮਾ ਮਾਪ ਦਾ ਪੁੱਤਰ ਆ ਸੋ ਮਾਪੇ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਤੇਰੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹਵਾ ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਹੈ ਸਾਰੀ ਜਿਹੜੀ ਹੈਗੀ ਹੈ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਇਹ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜਿਆ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜ ਦੇ ਪਰ ਪਰਿਵਾਰ ਕਿੱਥੋਂ ਭੇਜਦਾ ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸੜਕੇ ਜਾਓ ਕੋਈ ਨਹੀਂ ਰੋਕਦਾ ਕਿਸੇ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਇੱਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀਆਂ ਫਾਰਮੈਲਟੀ ਆ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਦੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹਦਾ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕਲੰਬੀਆ ਦੇ ਵਿੱਚ ਸਾਡੀ ਇੰਡੀਆ ਨੰਬੈਸੀ ਹੈ ਵਿਦੇਸ਼ ਮੰਤਰਾਲੇ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਾਹਸ ਦਿੱਤਾ ਤੇ ਅੱਜ ਇਹ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਜਿਹੜਾ ਹੈਗਾ ਟ੍ਰੈਕਟਰ ਲਾਉਣ ਜੋਗ ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟ੍ਰੈਕਟਰ ਭੇਜੀ ਤੇ ਵਾਪਸ ਆਪਣੇ ਪਰਿਵਾਰ ਤੇ ਆਇਆ ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉਜੜ ਜਾਵੇ ਮਾਹ ਬਾਬੂ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ ਕਿਉਂਕਿ ਕੋਈ ਇਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡਾਂਕਰਾਂ ਦੇ ਕੋਲ ਤਸੀਹੇ ਝੱਲ ਰਹੇ ਆ ਉਹਨਾਂ ਦੀ ਹਾਲਤ ਦੇਖ ਕੇ ਲੂ ਗੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਪੇ-ਬਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜिद ਕਰਦੇ ਹੋ ਤੇ ਨਾ ਭੇਜੋ ਕਿਉਂਕਿ ਇੰਸੇ ਜਿੰਨੇ ਪੈਸੇ ਇਹਨਾਂ ਨੇ ਏਜੰਟਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਜੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਰ ਸਾਹਿਬ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਆ ਉੱਥੇ ਪਰਿਵਾਰ ਨੂੰ ਦਰਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ ਇਹੋ ਜਿਹੀ ਵਿਦੇਸ਼ ਦੇ ਜਾਣ ਤੋਂ ਕਿੰਨੇ ਨਾ ਘਰੇ ਚੰਗੇ ਕਰਿਓ ਵਾਹਿਗੁਰੂ ਰੋਟੀ ਦੇ ਰਿਹਾ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸਤਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ ਬਾਬਾ ਜੀ ਸਵਾਲ ਮੇਰਾ ਮੁੱਤ ਉਹੀ ਆ ਤੁਹਾਨੂੰ ਕਿ ਹਰ ਵਾਰੀ ਨੌਜਵਾਨ ਵਿਦੇਸ਼ਾਂ ਰੁਕ ਕਰਦਾ ਵਾ ਅਸੀਂ ਨਿਕਲ ਤਰੀਕੇ ਨਾਲ ਡੰਕੀ ਦੇ ਰਾਸਤੇ ਅਪਣਾਏ ਜਾ ਰਹੇ ਨੇ ਮਨ ਨੂੰ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਇੱਕ ਵੱਡੀ ਫੈਟ ਕਰਨੀ ਚਾਹੀਦੀ ਹੈ ਇਸ ਮਾਪੜ ਨੂੰ ਲੈ ਕੇ ਕਿਉਂਕਿ ਇੱਥੇ ਸੰਭਾਲ ਹੈਗਾ ਵਾ ਲੱਖਾਂ ਨੌਜਵਾਨਾਂ ਦੀ ਜ਼ਿੰਦਗੀ ਦਾ ਤੇ ਸ਼ਬਦ ਤਾਂ ਹੋ ਰਹੇ ਨੇ ਉੱਥੇ ਡਾਕਟਰਾਂ ਦੇ ਵੱਲੋਂ ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇਸ਼ਾਂ ਦਾ ਵੀ ਕੋਈ ਜਰਾ ਕੀ ਜਾਨ ਬਚਾ ਕੇ ਤੇ ਪਹੁੰਚਾ ਤੁਹਾਨੂੰ ਵੀ ਲੱਗਦਾ ਕਿ ਇਸ ਮੁੱਦੇ ਨੂੰ ਕਿਤਨਾ ਕਿਤੇ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਬੈਟਰ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਨਾਲ ਆਪਸੀ ਦੇ ਤੌਰ ਤੇ ਤਾਂ ਨਾ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਇਹ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠ ਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਕੋਈ ਇਹ ਇਕੱਲੇ ਹੁਣ ਜਿਹ ਦਸ ਰਹੇ ਉਹ ਇਕੱਲੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਇਆ ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਿਥੇ ਜਿਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ ਉੱਥੇ ਦੀ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹੇ ਜਿਹੜਾ ਇਹ ਨਾਪਾਕ ਗੱਠਜੋੜ ਇਹਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹ